ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਇਹ ਪਿੰਡ ਭਦੌੜ ਦੇ ਨੇੜੇ ਹੈ, ਇਹਨੂੰ ਜ਼ਿਲ੍ਹਾ ਬਰਨਾਲਾ ਪੈਂਦਾ, ਤਹਿਸੀਲ ਤਪੇ ਦਾ ਪਿੰਡ ਹੈ। ਬਾਈ ਗੁਰਪ੍ਰੀਤ ਦੇ ਘਰੋਂ ਅੱਜ ਵੀਡੀਓ ਬਣਾ ਰਹੇ ਹਾਂ ਤੇ ਵੀਰ ਵਪਾਰ ਦਾ ਕੰਮ ਵੀ ਕਰਦਾ ਹੈ ਤੇ ਬਹੁਤ ਵੀਡੀਓ ਬਣਾਈਆਂ, ਹਰੇਕ 'ਚ ਹੀ ਲਗਭਗ ਦੱਸ ਦਈਦਾ ਵੀ ਇਸ ਬਾਈ ਦਾ ਆਪਦਾ ਲਾਰਜ ਫਾਰਮ ਵੀ ਹੈ। ਦੋ ਨਗ ਤਾਂ ਤੁਹਾਨੂੰ ਇਦਾਂ ਦੇ ਦਿਖਾਉਣੇ ਆ ਵੀ ਜਿਹਨੇ ਫਾਰਮ ਦੀ ਸ਼ੁਰੂਆਤ ਕਰਨੀ ਹੈ ਉਹਦੇ ਲਈ ਬਹੁਤ ਸੋਹਣੀਆਂ ਚੰਗੀਆਂ ਸੰਭੀਆਂ ਹੋਈਆਂ ਚੰਗੇ ਢਾਂਚਿਆਂ ਦੀਆਂ ਦੋ ਵਹਿੜਾਂ, ਤੇ ਜੇ ਫਾਰਮ ਦੀ ਸ਼ੁਰੂਆਤ ਕਰ ਰਹੇ ਹੋ ਤਾਂ ਇੱਕ ਅਜਿਹੇ ਭਾਅ ਦੀ ਵਹਿੜ ਦਿਖਾ ਦੂੰਗਾ ਵੀ ਜਿਹੜਾ ਰੇਟ ਵੀ ਤੁਹਾਨੂੰ ਫਿੱਟ ਆ ਜਾਣਾ ਤੇ ਦੁੱਧ ਵੀ ਇਹਨੇ ਸੋਹਣਾ ਦੇ ਦੇਣਾ। ਇਹ ਤੋਂ ਇਲਾਵਾ ਇੱਕ ਹੋਰ ਵਹਿੜ ਜ਼ਿਆਦਾ ਵੱਡੇ ਕੱਦ ਕਾਠ 'ਚ ਹੈ, ਜ਼ਿਆਦਾ ਲੰਬੀ ਹੈ, ਸੀਮਨ ਡਿਟੇਲ ਇਹਦੀ ਵੀ ਸਾਰੀ ਮਿਲ ਜਾਣੀ ਹੈ। ਜਿਹੜੀਆਂ ਦੋ ਵਹਿੜਾਂ ਥੋੜ੍ਹੀਆਂ ਕੱਚੀਆਂ ਤੁਹਾਨੂੰ ਪਹਿਲਾਂ ਦੱਸੀਆਂ, ਉਹਨਾਂ ਦੀ ਸੀਮਨ ਡਿਟੇਲ ਵੀ ਮਿਲ ਜਾਣੀ ਹੈ। ਸੋ ਨਗ ਟੋਟਲ 4 ਇਸ ਵੀਡੀਓ 'ਚ ਰਹਿਣਗੇ। ਪਸ਼ੂ ਖਰੀਦਣਾ ਤੁਹਾਡੀ ਆਪਣੀ ਇੱਛਾ ਹੈ, ਤੁਸੀਂ ਆਪਦੀ ਸਮਝ ਨਾਲ ਖਰੀਦਣਾ ਹੈ, ਤਸੱਲੀ ਮਾਲਕ ਦੇ ਘਰੇ ਕਰ ਲਿਆ ਕਰੋ, ਇੱਥੋਂ ਤੱਕ ਦੀ ਗਾਰੰਟੀ ਹੁੰਦੀ ਹੈ। ਉਸ ਤੋਂ ਬਾਅਦ 'ਚ ਜਦੋਂ ਤੁਸੀਂ ਪਸ਼ੂ ਖਰੀਦ ਲੈਂਦੇ ਆ, ਕਿਉਂਕਿ ਸਾਹ ਵਾਲੀ ਚੀਜ਼ ਹੈ, ਫਿਰ ਤੁਹਾਡੀ ਆਪਣੀ ਲੱਕ, ਤੁਹਾਡੀ ਕਿਸਮਤ ਕੰਮ ਕਰਦੀ ਹੈ ਵੀ ਤੁਸੀਂ ਕਿੱਦਾਂ ਦਾ ਪ੍ਰੋਫਿਟ ਲੈਂਦੇ ਹੋ। ਆਓ ਇਸ ਵੈੜ ਤੋਂ ਸ਼ੁਰੂਆਤ ਕਰੀਏ। ਗੁਰਪ੍ਰੀਤ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਗੁਰਪ੍ਰੀਤ, ਅੱਜ ਚਾਰ ਵੈੜਾਂ ਦਿਖਾ ਰਹੇ ਹਾਂ ਆਪਾਂ।
ਹਾਂਜੀ ਵੀਰੇ।
ਪਹਿਲੇ ਨੰਬਰ ਤੇ ਵੈੜ ਕਿੰਨਵਾਂ ਸੂਆ?
ਇੱਕ ਮਿੰਟ ਤਾਂ ਮੇਰੀ ਇੱਕ ਹੋਰ ਥੋੜ੍ਹੀ ਜਿਹੀ ਬੇਨਤੀ ਆ, ਜਦੋਂ ਮੈਂ ਚੀਜ਼ ਕੋਈ ਵੀ ਵੇਚ ਦਿੰਦਾ ਹੁੰਨਾਗਾ, ਮੈਨੂੰ ਕੋਈ ਇਹ ਭਰਾ ਨਾ ਕਿਹਾ ਕਰੋ ਵੀ ਤੂੰ ਉਹ ਤੋਂ ਸਾਈ ਪਵਾਈ ਆ ਕਿ ਨਹੀਂ ਪਵਾਈ, ਜਾਂ ਉਹ ਤੋਂ ਵੱਧ ਕੇ ਪੈਸੇ ਲੈ ਲਾ, ਕਿਉਂ ਮੇਰੀ ਇੱਕ ਆਦਤ ਆ, ਜੇ ਆਪਾਂ ਹਾਂ ਵੀ ਕਹਿਤੀ ਇਹ ਗੱਲ, ਤੂੰ ਵੀ ਵੀਡੀਓ ਬਣਾਉਣਾਗਾ, ਤੈਨੂੰ ਵੀ ਪਤਾ ਗਾ।
ਹੂੰ ਹੂੰ ਠੀਕ ਹੈ, ਠੀਕ ਹੈ, ਹੂੰ
ਜਿਵੇਂ ਹੁਣ ਪਹਿਲਾਂ ਉਹ ਗਾਂ ਵੇਚੀ ਸਟੈਕਰ ਵਾਲੀ 2,05,000 ਦੀ ਵੇਚੀ ਆ, ਬੱਸੀ ਤੋਂ ਬਗੈਰ, ਬੱਸੀ ਬਾਹਰ ਬੈਠੀ ਆ।
ਸਹੀ ਹੈ,
ਉਹਦਾ ਆਪਾਂ ਨੂੰ 70 ਵੀ ਕਹਿ ਹਟੇ ਬੰਦੇ, ਮੈਂ ਕਿਹਾ ਵੀ ਨਹੀਂ ਦੇਣੀ ਆਪਾਂ, ਬਈ ਵੱਧ ਲੈ ਲਾ।
ਠੀਕ ਹੈ, ਠੀਕ ਹੈ, ਸਹੀ, ਹੂੰ
ਮੈਂ ਉਹ ਜਿੰਨਾ ਬੰਦਿਆਂ ਨੂੰ ਦਿੱਤੀ ਆ, ਦੇਖੋ ਅੱਗੇ ਚੰਗੀ ਮਾੜੀ ਉਹਨਾਂ ਦੇ ਕਿਸਮਤ ਆ।
ਸਹੀ ਹੈ,
ਮੈਨੂੰ ਕਹਿੰਦੇ ਤੂੰ ਸਾਨੂੰ ਦੇ ਦੇ, ਮੈਂ ਕਿਹਾ ਮੈਂ ਯਾਰ ਉਹਨਾਂ ਨੂੰ ਸਾਈ ਨੂੰ ਵੀ ਨਹੀਂ ਕਿਹਾ, ਮੈਂ ਦੂਜੇ ਦਿਨ ਸਾਈ ਲਈ ਆ ਉਹਨਾਂ ਤੋਂ, ਪੈਸੇ ਸਾਰੇ ਇਕੱਠੇ ਪਾਏ ਉਹਨਾਂ ਨੇ 2 ਲੱਖ ਰੁਪਈਆ।
ਠੀਕ ਹੈ, ਠੀਕ ਹੈ,
ਤੇ ਆਪਾਂ ਸਾਈ ਸੂਈ ਦਾ ਆਪਾਂ ਨੂੰ ਕੋਈ ਲਾਲਚ ਨਹੀਂ ਹੁੰਦਾ ਵੀ ਬੰਦਾ ਪਾਬੰਦ ਹੋਵੇ ਜ਼ਬਾਨ ਵਾਲਾ, ਚਾਹੇ ਦੂਜੇ ਦਿਨ ਵੀ ਲੈ ਜੇ ਚੜਾ ਕੇ, ਆਪਾਂ ਨੂੰ ਕੋਈ ਇਹੋ ਜਿਹਾ ਨਹੀਂ ਵੀ 2-4 ਹਜ਼ਾਰ ਸਾਈ ਨਾਲ ਆਪਾਂ ਕਿਹੜਾ ਵੱਡੇ ਹੋ ਜਾਂਗੇ।
ਸਹੀ ਹੈ, ਹਾਂ, ਸਹੀ ਹੈ।
ਹਾਂਜੀ,
ਡਿਟੇਲ ਬਾਈ ਇਹਦੀ, ਕਿੰਨਵਾਂ ਸੂਆ?
ਇਹ ਵੀਰੇ ਪਹਿਲਾ ਸੂਆ ਤੇ ਚਾਰ ਦੰਦ ਆ ਤੇ ਠੰਡੀ ਸੀਲ ਬਹੁਤ ਆ, ਜਾ ਐ ਜਿਵੇਂ ਮਰਜ਼ੀ ਹੱਥ ਫੇਰੀ ਚੱਲਿਓ, ਤੇ ਯਾਨੀ ਕਿ 20 ਤੋਂ 25 ਕਿਲੋ ਇਹ ਦੁੱਧ ਦੇ ਦੂ।
ਹੂੰ ਹੂੰ ਠੀਕ ਹੈ, ਠੀਕ ਹੈ। ਦਿਨ ਕਿੰਨੇ ਲੈ ਜੂ?
ਦਿਨ ਵੀਰੇ ਬਸ ਇੱਕ ਦੋ ਦਿਨ ਹੀ ਕੱਢਦੀ ਆ, ਤਿਆਰੀਆਂ 'ਚ ਆ, ਲੈ ਜੇ ਤਾਂ 2 ਦਿਨ 3 ਦਿਨ ਲੈ ਜੇ, ਸੂਪੇ ਤਾਂ ਕੱਲ ਨੂੰ ਵੀ ਸੂ ਸਕਦੀ।
ਕੀ ਡਿਮਾਂਡ ਰਹੂ?
ਡਿਮਾਂਡ ਵੀਰੇ ਲੈਣ ਲੈਣ ਵਾਲਾ 85,000 ਰੁਪਿਆ, ਯਾਨੀ ਕਿ ਮੁੱਲ ਨਹੀਂ ਫਾਲਤੂ ਵੀ ਇਹ ਜੋ ਛੋੜ ਛੱਪਾ ਹੀ ਕਰਾਂਗੇ, ਕੋਈ ਐ ਨਹੀਂ ਹੈਗਾ ਵੀ ਆਪਾਂ 5-10 ਹਜ਼ਾਰ ਲਾਸ ਘਟਾਂਗੇ।
ਠੀਕ ਹੈ, ਓਕੇ, ਠੀਕ ਹੈ, ਤੋਰੀ ਬਾਈ।
ਤੋ
ਸੋ ਦੋਸਤੋ, ਇਹ ਪਹਿਲਾ ਸੂਆ, ਚਾਰ ਦੰਦ, ਦਿਨ 2-4 ਲੈ ਵੀ ਸਕਦੀ ਹੈ, ਤਿਆਰੀ ਫੜੀ ਫਿਰਦੀ ਹੈ। ਰੇਟ 85,000। ਜਿਹਨੂੰ 85 ਤੇ ਹਿਸਾਬ ਤੇ ਜੱਚਦੀ ਹੈ ਉਹ ਵੀਰ ਇੱਥੇ ਪਹੁੰਚ ਜਾਓ। ਮਾਣ ਤਾਣ ਆਏ ਦਾ ਕੋਈ ਥੋੜਾ ਬਹੁਤ ਵੀਰ ਕਰ ਦੂਗਾ, ਪਰ ਇਹਦੇ ਚੋਂ ਬਹੁਤਾ ਵੱਡਾ ਫਰਕ ਨਹੀਂ ਪੈਣਾ। ਥਣ ਹੱਥੀ ਚੁਆਈ ਵਾਲਾ ਰੱਖੂਗੀ, ਹਜੇ ਥਣ ਨਿਖਰੂਗਾ। ਪਹਿਲਣ ਵੈੜ ਦਾ ਥਣ ਥੋੜੇ ਦਿਨ ਲੈਂਦਾ ਹੁੰਦਾ ਨਿਖਰਨ ਤੇ, ਕਿਉਂਕਿ ਭਲੂਣ ਹੁੰਦੀ ਹੈ, ਕੁਛ ਥਣ ਉਹਦੇ ਚ ਭਲੂਣ ਚ ਲੁਕ ਜਾਂਦਾ ਹੈ। ਵੈਸੇ ਮੋਟਾ ਥਣ ਹੈ, ਹਜੇ ਜਦੋਂ ਪਸਮੂਗੀ, ਜ਼ੋਰ ਲਾਊਗੀ ਬੱਚੇ ਨੂੰ ਜਨਮ ਦੇਣ ਮੌਕੇ, ਉਦੋਂ ਹੋਰ ਥਣ ਬਾਹਰ ਨੂੰ ਕੱਢੂਗੀ। ਥਣਾਂ 'ਚ ਬਿੱਥੀ ਵੀ ਠੀਕ ਹੈ, ਹਾਈਟ ਮੀਡੀਅਮ ਹੈ, ਢਾਂਚਾ ਸੋਹਣਾ ਹੈ। ਸੋ ਇਹ ਪਹਿਲਣ ਵੈੜ, ਰੇਟ 85,000। ਜਿਹਨੂੰ ਪਸੰਦ ਆਵੇ ਤਾਂ ਕੰਟੈਕਟ ਕਰੋ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲ ਪੈਣਾ, ਇਸ ਤੇ ਤੁਸੀਂ ਕਾਲ ਕਰਨੀ ਹੈ। ਇਹ ਪਹਿਲੇ ਨੰਬਰ ਤੇ ਤੁਹਾਨੂੰ ਵੈੜ ਦਿਖਾਉਣੀ ਸੀਗੀ। ਫਿਕਸ ਹਵਾਨਾ ਰੱਖੂਗੀ, ਚੌੜਾ ਰੱਖੂਗੀ, ਥੱਲੇ ਨੂੰ ਨਹੀਂ ਲਮਕਦਾ ਹਵਾਨਾ ਕਦੇ ਵੀ, ਕਿਉਂਕਿ ਇਦਾਂ ਦੀ ਇਹਦੀ ਸ਼ੇਪ ਹੁਣ ਹੈਗੀ ਹੈ, ਉਹਦੇ ਤੋਂ ਅੰਦਾਜ਼ਾ ਹੁੰਦਾ। ਸੋ ਫੇਸ ਇਹਦਾ ਤੁਸੀਂ ਦੇਖ ਲਓ। ਇਹ ਤੋਂ ਇਲਾਵਾ ਦੋ ਵਹਿੜਾਂ ਇੱਧਰ ਤੁਹਾਨੂੰ ਮੈਂ ਦਿਖਾਉਣੀਆਂ, ਬਹੁਤ ਸੋਹਣੀਆਂ ਲੱਗੀਆਂ ਮੈਨੂੰ। ਬਾਕੀ ਆਪਾਂ ਬਾਈ ਤੋਂ ਜਾਣਕਾਰੀ ਲੈ ਲੈਣੀ ਹੈ। ਗੁਰਪ੍ਰੀਤ ਬਾਈ, ਕੀ ਡਿਟੇਲ ਹੈ ਇਹਨਾਂ ਦੀ?
ਇਹ ਦੋਨੇ ਵੀਰੇ ਰਮਾਡਾ ਦੀਆਂ ਤੇ ਦੋਨਾਂ ਦੇ ਹੌਟਸਟਾਰ ਲੱਗਿਆ ਵਾ।
ਠੀਕ ਹੈ। ਇੱਕੋ ਫਾਰਮ ਦੀ ਖਰੀਦ ਹੈ?
ਇੱਕੋ ਫਾਰਮ ਦੀਆਂ, ਦੋ ਦੋ ਦੰਦ ਆ ਜੀ।
ਅੱਛਾ, ਦੋਨੇ ਹੀ ਦੋ ਦੋ ਦੰਦ।
ਹਾਂ, ਦੋਨੇ ਦੋ ਦੋ ਦੰਦ ਆ। ਜੇ ਚੈੱਕ ਕਰਾਉਣੀ ਆ ਤਾਂ ਆਪਾਂ ਕਰਾ ਵੀ ਦੇਵਾਂਗੇ।
ਬਹੁਤ ਕੋਈ ਗੱਲ ਨਹੀਂ।
ਨਹੀਂ ਨਹੀਂ ਆਪਾਂ
ਤੇ ਟਾਈਮ ਕਿੰਨਾ ਕਿੰਨਾ ਬਾਕੀ ਹੈ?
ਇਹਨਾਂ ਦਾ ਜੀ ਮੰਨ ਵੀ ਮਾਲਕਾਂ ਨੇ ਮੈਨੂੰ ਮਹੀਨਾ ਮਹੀਨਾ ਕਿਹਾ ਤੇ ਉਹ ਲੱਗਦਾ 5-4 ਦਿਨ ਪਹਿਲਾਂ ਸੂ ਪੈਣੀ ਆ ਤੇ ਇਹ 5-4 ਦਿਨ ਮਹੀਨੇ ਤੋਂ ਵੀ ਉੱਤੇ ਲੈ ਸਕਦੀ ਆ।
ਹਾਂ, ਠੀਕ ਹੈ, ਜਾਣੀ 25 ਤੋਂ 35 ਦਿਨਾਂ ਦੇ ਵਿੱਚ ਦੀ ਸੂਣ ਦੀ।
ਹਾਂ, 25 ਤੋਂ 35 ਦਿਨਾਂ ਦੇ ਵਿੱਚ ਸੂ ਪੈਣੀ।
ਠੀਕ ਹੈ, ਓਕੇ। ਰੇਟ ਕੀ ਰਹਿਣਾ ਗੁਰਪ੍ਰੀਤ ਬਾਈ?
ਰੇਟ ਵੀਰੇ ਜਗਜੀਤ ਜੀ ਦਾ ਆਪਾਂ ਉਵੇਂ ਲੋਕਾਂ ਨਾਲ ਕਰਕੇ ਦੇਣਾ, ਹੁਣ ਵੀ ਆਪਣੇ ਫਾਰਮ ਦੀਆਂ ਤਾਂ 2 ਲੱਖ ਵੀ ਆਪਾਂ ਮੰਗ ਲਈਏ ਇਕੱਲੀ ਦਾ ਤਾਂ ਲੋਕ ਦੇਣ ਨੂੰ ਆਪਾਂ ਨੂੰ ਤਿਆਰ ਬੈਠੇ ਆ।
ਹਾਂ ਹਾਂ, ਠੀਕ ਹੈ,
ਪਰ ਆਪਾਂ ਇਹ ਗੱਲ ਕਹਿੰਦੇ ਆ ਵੀ ਇਹ ਕਿਸੇ ਨੇ ਫਾਰਮ 'ਚ ਸਾਂਭਣੀਆਂ, ਇਹਦਾ ਮਨ ਜਾਇਜ਼ 1,10,000 ਰੁਪਿਆ ਤੇ ਦੂਜੀ ਦਾ ਮੁੱਲ 1,15,000 ਰੁਪਿਆ, ਜਾਇਜ਼ ਲੈਣ ਦੇਣ ਵਾਲਾ ਜਿਹੜਾ ਹੈਗਾ।
ਠੀਕ ਹੈ, ਠੀਕ ਹੈ ਦੋਸਤੋ, 2,25,000।
ਤੇ 30-30 ਕਿਲੋ ਦੁੱਧ ਇਹਨਾਂ ਨੇ ਹੱਸ ਕੇ ਦੇਣਾ। ਸਾਰੇ ਚੱਡੇ ਚੁੱਡੇ ਇਹਨਾਂ ਦੇ ਲੇਵੇ ਦਿਖਾ ਦੀ ਵੀ ਕਹੇ ਜੇ ਲੇਵੇ ਪੱਟਣਾ।
ਠੀਕ, ਓਕੇ ਓਕੇ, ਤੋਰੀ ਬਾਈ। ਸੋ ਦੋਸਤੋ, 2.25 ਲੱਖ ਦੇ ਵਿੱਚ ਇਹ ਜੋੜਾ ਮਿਲਣਾ ਤੁਹਾਨੂੰ। ਵਾਕਈ ਇੱਕ ਲੱਗਦਾ ਹੈ ਵੀ ਫਾਇਦੇਮੰਦ ਸੌਦਾ ਹੈ। ਮੈਂ ਹਮੇਸ਼ਾ ਕੋਸ਼ਿਸ਼ ਕਰਦਾ ਹੁੰਦਾ ਵੀ ਆਪਾਂ ਸੌਦਿਆਂ ਤੋਂ ਬਚੀਦਾ, ਤੇ ਨਾਲ ਇਹ ਵੀ ਕੋਸ਼ਿਸ਼ ਰਹਿੰਦੀ ਹੈ ਵੀ ਆਪਾਂ ਅਗਲੇ ਨੂੰ ਕਹਿ ਦਿੰਦੇ ਆ ਵੀ ਤੂੰ ਆਪਦੀ ਸਮਝ ਨਾਲ ਖਰੀਦ ਲਈ, ਪਰ ਜਿੰਨੀ ਕੁ ਆਪਦੀ ਸਮਝ ਉਹਦੇ ਨਾਲ ਇਹ ਲੱਗਦਾ ਹੈ ਵੀ ਇਦਾਂ ਦੀ ਵੈੜ ਭਾਵੇਂ ਮਹੀਨਾ ਸਾਂਭਣੀ ਪੈਣੀ ਹੈ, ਇੱਕ ਮਹੀਨੇ 'ਚ ਤੁਹਾਡੇ ਕੋਲ ਇਹਨੇ ਦਿਲ ਵੀ ਲਾ ਜਾਣਾ, ਪਰ ਬੜੀ ਸੋਹਣੀ ਤਿਆਰ ਹੋਊਗੀ। ਰਮਾਡਾ ਦੀ ਹੈ, ਹੌਟਸਟਾਰ ਤੋਂ ਗੱਭਣ ਹੈ, ਫਿਕਸ ਹਵਾਨਾ ਰੱਖੂਗੀ। ਬਰੀਡ ਕਿਸੇ ਫਾਰਮ ਦੀ ਹੈ, ਖੁੱਲੀਆਂ ਫਿਰਦੀਆਂ ਗਾਵਾਂ ਦੇ ਵਿੱਚੋਂ ਹੀ ਹੈ, ਪਰ ਬਾਈ ਦੇ ਘਰ ਦੀ ਬਰੀਡ ਨਹੀਂ ਹੈ, ਖਰੀਦੀਆਂ ਹੋਈਆਂ ਵਹਿੜਾਂ ਚੋਂ ਹੈ। ਸੋ ਇਹਦਾ ਬਹੁਤ ਸੋਹਣਾ ਢਾਂਚਾ ਤੁਹਾਨੂੰ ਨਜ਼ਰ ਆਊਗਾ ਦੋਸਤੋ। ਫਿਕਸ ਹਵਾਨਾ, ਚੌੜਾ ਕਾਫੀ ਰੱਖੂਗੀ।
ਜਿਹਨੇ ਫਾਰਮ ਦੀ ਸ਼ੁਰੂਆਤ ਕੀਤੀ ਹੈ ਉਹਦੇ ਵਾਸਤੇ ਬਹੁਤ ਵਧੀਆ ਚੀਜ਼ ਹੈ। ਇਹ ਵੀ ਵੈੜ ਦੇਖੋ ਤੁਸੀਂ, ਉਹਦੇ ਨਾਲੋਂ ਹਾਲਾਂਕਿ ਇਹਦਾ ਹਵਾਨਾ ਪੂਰਾ ਫਿਕਸ ਹੈ, ਪਰ ਇਹਦਾ ਵੀ ਹਵਾਨਾ ਚੰਗਾ ਰਹੂਗਾ। ਸੋ ਇਹ ਵਾਈਟ ਰੰਗ 'ਚ, ਇਹਦਾ ਰੇਟ 1,15,000 ਹੈ, ਦੂਜੀ ਦਾ ਰੇਟ 1,10,000 ਸੀ।
ਐ ਲੈ।
ਚੌੜਾਈ ਦੇਖੋ ਢਾਂਚੇ ਦੀ, ਹਵਾਨਾ ਦੇਖੋ ਕਰਮਾਂ ਵਾਲੀ ਦਾ, ਕਮੀ ਕਿਤੋਂ ਨਹੀਂ ਨਜ਼ਰ ਆਉਣੀ। ਸੋ ਇਹ ਦੋ ਵਹਿੜਾਂ ਜਿਹੜੀਆਂ ਬਾਈ ਕੋਲ ਵਿਕਰੀ ਵਾਲੀਆਂ, ਤੋਰ ਕੇ ਤੁਹਾਨੂੰ ਦੋਨੇ ਹੀ ਦਿਖਾ ਦੇਣੀਆਂ ਆਪਾਂ। 2.25 ਲੱਖ ਰੁਪਇਆ। ਇਹ ਮੰਨੋ ਵੀ ਕੁਛ ਤਾਂ ਰੁੱਤ ਬਦਲਦੀ ਜਾਂਦੀ ਹੈ, ਕੁਛ ਥੋੜ੍ਹੀਆਂ ਹਜੇ ਕੱਚੀਆਂ ਹੈ, ਤੇ ਨਹੀਂ ਇਹ ਇੱਕ ਦਾ ਹੀ ਰੇਟ ਹੋਵੇ ਜਿੱਦਾਂ ਦਾ ਇਹਨਾਂ ਦਾ ਢਾਂਚਾ ਹੈ। ਵੈਸੇ ਤੁਹਾਨੂੰ ਤੋਰਨਾ ਤਾਂ ਸਿਰਫ ਇਹ ਦਿਖਾਉਣਾ ਸੀ ਵੀ ਇਹਨਾਂ ਦੇ ਢਾਂਚੇ ਨਹੀਂ, ਨਾਲ ਤੋਰ ਵੀ ਇਹਨਾਂ ਦੀ ਸੋਹਣੀ ਹੈ, ਪਰ ਹਵਾਨੇ ਜਿਹੜੇ ਉਹ ਸ਼ੁਰੂ 'ਚ ਹੀ ਜੱਜਮੈਂਟ ਤੁਹਾਨੂੰ ਕਰਾਤੀ ਹੈ, ਕਿਉਂਕਿ ਇਹ ਖੁੱਲ੍ਹੀਆਂ ਫਿਰਦੀਆਂ ਆਈਆਂ। ਇਸੇ ਤਰੀਕੇ ਨਾਲ ਹੀ ਤੁਹਾਨੂੰ ਅਸੀਂ ਇਹ ਦਿਖਾ ਸਕਦੇ ਹਾਂ, ਤੁਸੀਂ ਇਹ ਦੇਖ ਲਈਆਂ। ਫੁੱਲ ਨਰੋਈਆਂ, ਥਣ ਚਾਰ ਚਾਰ ਹੈ, ਥਣਾਂ 'ਚ ਵਿੱਥੀ ਵੀ ਫੁੱਲ ਹੈ। ਸੋ ਇਹ ਤੋਂ ਇਲਾਵਾ ਦੋਸਤੋ ਇੱਕ ਵੈੜ ਹੋਰ ਇੱਧਰ ਤੁਹਾਨੂੰ ਦਿਖਾਉਣੇ ਆ। ਗੁਰਪ੍ਰੀਤ ਬਾਈ, ਕੀ ਡਿਟੇਲ ਹੈ ਇਸ ਦੀ?
ਇਹ ਬਾਈ ਮਿਨਰ ਪੀ ਦੀ ਆਪ ਆ, ਡਿੱਡੋ ਪੀ ਇਹਦੇ ਲੱਗਿਆ ਵਾ।
ਠੀਕ ਹੈ।
ਹਾਂਜੀ।
ਇਹ ਦੰਦੋਂ ਕਿਵੇਂ?
ਇਹ ਵੀਰੇ ਮੰਨ ਵੀ ਮੈਂ ਕਲੀਅਰ ਕਰ ਲੈਣਾ, ਉਹਦੇ ਦੋ ਦੰਦ ਸੀਗੀ ਮੇਰੇ ਕੋਲ ਜਿੱਦੇ ਆਈ ਆ, ਵੀ ਇਹਨੇ ਚੌਗੀ ਹੋ ਜਾਣਾ ਨਾ, ਆਪਾਂ ਗਲਤ ਨਹੀਂ ਕਹਿਣਾ ਕਿਸੇ ਨੂੰ ਯਾਰ।
ਠੀਕ ਹੈ। ਸੋ ਦੋਸਤੋ ਜਿੱਦੇ ਆਈ ਹੈ ਉਦੋਂ ਦੋ ਦੰਦ ਸੀ, ਹਜੇ ਤੱਕ ਤਾਂ ਦੰਦ ਖੜੇ ਹੀ ਲੱਗਦੇ ਆ, ਦੋ ਦੰਦ ਹੀ ਹੈ ਦੋਸਤੋ, ਪਰ ਇਹ ਦੰਦ ਸ਼ਾਇਦ ਤੋੜ ਜੂਗੀ।
ਦੋ ਹੀ ਆ ਵੀਰੇ, ਤੋੜ ਸਕਦੀ ਆ ਆਪਾਂ 5-7 ਦਿਨਾਂ 'ਚ।
ਸਹੀ ਹੈ। ਕਿੰਨਾ ਟਾਈਮ ਲਊ ਬਾਈ ਸੂਣ 'ਚ?
ਇਹਦੇ ਵੀਰੇ 20 ਦਿਨ ਪਏ ਆ ਤੇ ਇਹਨੇ 40 ਕਿਲੋ ਤੋਂ ਉੱਤੇ ਉੱਤੇ ਦੁੱਧ ਦੇਣਾ, ਦੇ ਜਿੰਨਾ ਮਰਜ਼ੀ ਦੇਵੇ।
20 ਦਿਨ ਬਾਕੀ ਹੈ। ਰੇਟ ਕੀ ਰਹੂਗਾ?
ਰੇਟ ਇਹਦਾ ਬਸ ਲੈਣ ਦੇਣ 2,20,000 ਰੁਪਈਆ ਜੀ।
ਤੋਰ ਦਈਏ ਬਾਈ ਨੂੰ, ਤੁਰ ਪਊਗੀ।
ਹਾਂ ਤੋੜ ਦੂਗਾ।
2,20,000। ਮਿਲਰ ਪੀ ਦੀ ਹੈ, ਜਿਹੜਾ ਸੀਮਨ ਲੱਗਾ ਸੀ ਉਹ ਬਾਈ ਨੇ ਨਾਮ ਬੋਲਤਾ ਸੀ, ਤੁਸੀਂ ਡਿੱਟੋ ਪੀ ਦੱਸਿਆ ਸੀ ਕਿਹੜਾ?
ਹਾਂ ਡੇਢੋ ਪੀ ਲੱਗਿਆ ਵਾ, ਇਹ PDF ਦਾ ਜੀ, ਡੇਢੋ ਪੀ
ਇਹ ਕਿਹੜੀ ਕਿਹਦੇ ਲਾਉਂਦਾ ਕੁਛ? PDF ਦਾ। ਓਕੇ। ਸੋ ਦੋਸਤੋ ਇਹ ਵੈੜ ਵੀ ਫੋਰ ਸੇਲ।
ਮਿਨਰ ਪੀ ਬਾਈ ਵੈੜ ਦਾ।
ਹਵਾਨਾ ਦੇਖੋ ਕਰਮ ਵਾਲੀ ਦਾ, ਬਹੁਤ ਸੋਹਣਾ ਇਹਦਾ ਵੀ। ਇਹਦਾ ਦੁੱਧ ਜ਼ਿਆਦਾ ਵੀਰ ਦੱਸਦਾ ਵੀ ਇਹ ਜ਼ਿਆਦਾ ਦੁੱਧ ਦੇਊਗੀ। ਇਹਦਾ ਕੱਦ ਹਾਈਟ ਚੰਗੀ ਹੈ, ਲੰਬਾਈ ਚੰਗੀ ਹੈ। ਲਿਆ ਬਾਈ। ਸੋ ਇਹ ਚਾਰ ਨਗ ਵਿਕਾਊ ਸੀ,
ਇੱਕ ਹੋਰ ਬਾਹਰ ਖੜੀ ਆ।
ਬਾਹਰ ਖੜੀ ਹੈ। ਠੀਕ ਹੈ ਦੋਸਤੋ, ਇੱਕ ਵੈੜ ਹੋਰ ਹੈਗੀ ਉਹ ਵੀ ਤੁਹਾਨੂੰ ਦਿਖਾਉਣੀ ਹੈ।
ਹਾਂ ਉਹ ਇੱਥੇ ਹੀ ਲੈ ਆਵਾਂ।
5 ਨਗ ਟੋਟਲ ਹੋਣਗੇ।
ਛੋਟੂ ਉਰਾਂ ਆ ਜਾ,
ਸੋ ਇਹ ਤੁਸੀਂ ਕੇਰਾਂ ਚਾਰੇ ਦੇਖ ਲਈਆਂ ਤੇ ਆਓ ਆਪਾਂ ਬਾਹਰ ਜਿਹੜੀ ਗਾਂ ਵੈੜ ਉਹ ਵੀ ਦਿਖਾਈਏ ਤੁਹਾਨੂੰ।
ਇੱਕ ਬਾਹਰਲੀ ਕੱਚੀ ਗਾਂ ਲਿਆ
ਵੈਸੇ ਮੈਂ ਇੱਧਰੋਂ ਫਾਰਮ ਵੀ ਦਿਖਾ ਹੀ ਦਿਆਂ, ਕਈ ਵਾਰ ਕੁਛ ਨਵੇਂ ਵੀਰ ਹੁੰਦੇ ਉਹਨਾਂ ਨੂੰ ਇਹ ਨਾ ਲੱਗੇ ਵੀ ਫਾਰਮ ਦੀ ਗੱਲ ਕੀਤੀ ਸੀ।
ਤੇ ਉੱਥੇ ਗਾਂ ਵੀ ਫਿਰ ਉੱਥੇ ਦਿਖਾ ਦਿੰਦੇ ਆ,
ਇੱਥੇ ਹੀ ਕਰ ਲਓ, ਇਹੀ ਹੈ।
ਗਾਂ ਵੀ ਉੱਥੇ ਦਿਖਾ ਦਿੰਦੇ ਕੋਈ ਨਾ।
ਠੀਕ ਹੈ। ਸੋ ਇਹ ਵੈੜਾਂ ਬੈਠੀਆਂ ਦੇਖੋ, ਇਹ ਬਾਈ ਦੀ ਹੋਮ ਬਰੀਡ ਆ ਸਾਰੀ, ਫਾਰਮ ਦਾ ਕੰਮ ਹੈ ਉਹਦੇ ਕਰਕੇ ਹੋਮ ਬਰੀਡ ਹੈ ਇਹ। ਇੱਕ ਵੈੜ ਇਧਰ ਕੱਚੀ ਹੈ ਥੋੜੀ, ਇਹ ਦਿਖਾਉਣੇ ਤੁਹਾਨੂੰ।
ਕਿੰਨਵਾਂ ਸੂਆ ਬਾਈ ਇਹਨੇ?
ਇਹ ਵੀਰੇ ਦੂਜਾ ਸੂਆ, ਯਾਨੀ ਕਿ ਪਹਿਲੇ ਸੂਏ ਨੇ ਮਾਲਕਾਂ ਦੇ ਦੱਸਣ ਮੁਤਾਬਕ 25-26 ਕਿਲੋ ਦੁੱਧ ਦਿੱਤਾ, ਤੇ ਹੁਣ ਇਹਦੇ ਮਨ ਵੀ 20 ਕੁ ਦਿਨਾਂ 'ਚ ਇਹਨੇ ਰੈਡੀ ਹੋ ਜਾਣਾ ਬਿਲਕੁਲ।
ਠੀਕ ਹੈ। ਇਹਦਾ ਰੇਟ ਕੀ ਰਹਿਣਾ ਬਈ?
ਰੇਟ ਇਹਦਾ ਲੈਣ ਦੇਣ ਜਾਂ 1.25 ਲੱਖ ਰੁਪਈਆ ਵੀਰੇ।
1.25 ਲੱਖ ਰੁਪਏ।
ਹਾਂ ਵੀ ਬਾਹਲਾ ਨਹੀਂ ਐਵੇਂ ਮੁੱਲ ਕਰਨਾ, 1.25 ਲੱਖ ਰੁਪਈਆ।
ਠੀਕ ਠੀਕ ਹੈ। ਸੋ ਦੋਸਤੋ, 1.25 ਲੱਖ ਰੁਪਇਆ ਰੇਟ ਹੈ।
ਤੋਰ ਦੇ।
ਦਿਨ ਹਜੇ 25 ਦਿਨ ਲਊਗੀ ਸੂਣ ਚ, 20 ਤੋਂ 25 ਦਿਨ। ਤੋਰੂਗਾ ਬਾਈ ਤਾਂ ਢਾਂਚਾ ਦੇਖ ਲਿਓ, ਸੋਹਣਾ ਥਣ ਰੱਖੂਗੀ, ਚੰਗਾ ਹਵਾਨਾ ਲਿਆ ਬਾਈ, ਚੰਗਾ ਹਵਾਨਾ ਬਣਾ ਜਾਣਾ ਦੋਸਤੋ, ਕੱਟ ਵਾਲਾ ਹਵਾਨਾ ਬਿਲਕੁਲ। ਬਾਕੀ ਫੇਸ ਫੂਸ ਤੁਸੀਂ ਦੇਖ ਲਓ, ਨਰੋਈ ਚੰਗੀ ਹੈ ਵੈੜ। 1.25 ਲੱਖ ਰੁਪਇਆ ਅੱਜ ਦਾ ਰੇਟ ਹੈ, ਆ ਕੇ ਕੋਲੋਂ ਜ਼ਰੂਰ ਦੇਖਿਓ ਤੁਸੀਂ। ਫਾਰਮ ਜੇ ਕੋਈ ਵੀਰ ਬਣਾਉਣਾ ਚਾਹੁੰਦਾ ਹੈ, ਸੰਤੁਸ਼ਟੀ ਮਿਲਦੀ ਹੈ ਜਦੋਂ ਇਦਾਂ ਦਾ ਕੋਈ ਫਾਰਮ ਦੇਖਦੇ ਆ ਜਿੱਥੇ ਸਾਂਭ ਸੰਭਾਲ ਪਸ਼ੂਆਂ ਦੀ ਚੰਗੀ ਹੈ, ਪਸ਼ੂ ਰਿਲੈਕਸ ਬੈਠੇ ਆਰਾਮ ਕਰਦੇ ਹੈ। ਨਵਾਂ ਰੇਤਾ ਬਾਈ ਨੇ ਪਾਇਆ ਹੋਇਆ, ਇਸ ਸਾਈਡ ਤੇ ਕੁਛ ਹੀਫਰ ਹੈ ਜਿਹੜੀਆਂ ਆਪਦੀਆਂ, ਪਰਲੇ ਪਾਸੇ ਮਿਲਕਿੰਗ ਉੱਤੇ ਚੱਲਦੀਆਂ ਗਾਵਾਂ। ਇਹ ਏਡਾ ਕੁ ਫਾਰਮ ਹੈ ਬਾਈ ਦਾ, ਅੱਡ ਅੱਡ ਪੋਰਸ਼ਨ ਹੈ ਇਹਨਾਂ ਦੇ, ਤੇ ਉਸੇ ਹਿਸਾਬ ਤੇ ਇਹਨਾਂ ਨੂੰ ਪਾਲਦਾ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।